ਹਾਰਟ ਦੀਆਂ ਤਿੰਨੋਂ ਨਸਾਂ ਬਲੋਕੇਜ ਸਨ ਔਰ ਅਧਰੰਗ ਹੋਇਆ ਸੀ ਅੱਧੇ ਸਰੀਰ ਤੇ। ਤੇ ਫਿਰ ਮੈਨੂੰ ਕਿਸੇ ਵੀਰ ਨੇ ਕਿਹਾ ਵੀ ਤੁਸੀਂ ਬਾਬਾ ਜੀ ਕੋਲ ਜਾਓ ਤੇ ਤੁਹਾਨੂੰ ਜ਼ਰੂਰ ਫਰਕ ਪਏਗਾ। ਫਿਰ ਮੈਂ ਇੱਥੇ ਆਇਆ। ਜਦੋਂ ਮੈਂ ਆਇਆ ਸੀ, ਉਦੋਂ ਮੈਂ ਦੀਵਾਰਾਂ ਨੂੰ ਫੜ ਫੜ ਕੇ ਆਇਆ ਸੀ। ਅੱਜ ਮੈਨੂੰ 2-4 ਕਿਲੋਮੀਟਰ ਤੁਰਵਾ ਲਓ, ਮੈਂ ਤੁਰ ਲਾਂਗਾ ਜੀ। ਇੰਨਾ ਫਰਕ ਪੈ ਗਿਆ, ਇੰਨਾ ਫਰਕ। 80% ਨਸਾਂ ਬਲੋਕੇਜ ਸੀ, ਮੈਨੂੰ ਲੱਗਦਾ ਹੁਣ 20 ਜਾਂ 30% ਰਹਿ ਗਈਆਂ ਹੋਣੀਆਂ, ਬਾਕੀ ਬਿਲਕੁਲ ਠੀਕ ਹੈ ਜੀ। ਵਾਹਿਗੁਰੂ ਦੀ ਇੰਨੀ ਕਿਰਪਾ ਜੀ।
ਆ ਦੇਖ ਸਕਦੇ ਹੋ ਤਾਂ ਵੈਦ ਐਚਐਸ ਬਾਵਾ ਵੀ ਪਹੁੰਚ ਚੁੱਕੇ ਹੋਏ ਨੇ, ਕਾੜਾ ਬਣਾ ਰਹੇ ਆ।
ਅੱਗੋਂ ਦੀ ਆ ਜਾਓ ਨਾ।
ਹਾਂ, ਕੀ ਹਾਲ ਹੈ ਜੀ?
ਆ ਜਾਓ, ਇੱਥੇ ਆ ਜਾਓ ਤੁਸੀਂ।
ਇੱਥੇ ਆ ਗਏ। ਕੈਮਰਾ ਪਰਸਨ ਨੂੰ ਕਹਾਂਗਾ ਵੀ ਇੱਧਰੋਂ ਆ ਜਾਓ ਵੀ ਤਸਵੀਰ ਬਣਦੀ ਰਹੇ। ਤੁਸੀਂ, ਅਸੀਂ ਤਾਂ ਗੱਲ ਕਰ ਰਹੇ ਸੀ ਪੇਸ਼ੈਂਟਸ ਨਾਲ, ਤੁਸੀਂ ਇੱਕੋ ਦਮ ਆ ਗਏ। ਚਲੋ ਵਧੀਆ, ਹੁਣ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ। ਕਿੱਦਾਂ ਦੇਖਦੇ ਹੋ ਜਦੋਂ ਇਹੋ ਜਿਹੇ ਪੇਸ਼ੈਂਟਸ ਇੱਕ ਸਹੀ ਹੁੰਦੇ ਨੇ? ਪਹਿਲੀ ਗੱਲ ਤਾਂ ਮਨ ਨੂੰ ਆਪਣੇ ਸੰਤੁਸ਼ਟੀ ਬੜੇ ਆਉਂਦੀ।
ਬਿਲਕੁਲ ਬਿਲਕੁਲ। ਦੇਖੋ, ਐਦੂੰ ਵੱਡੀ, ਪਹਿਲਾਂ ਤਾਂ ਮੈਂ Mitti channel ਦਾ ਬਹੁਤ ਧੰਨਵਾਦੀ ਹਾਂ ਤੁਹਾਡਾ ਭਾਜੀ, ਜਿਹੜਾ ਤੁਸੀਂ ਫੇਰ ਦੂਜੀ ਵਾਰੀ ਮੌਕਾ ਦਿੱਤਾ। ਦੇਖੋ, ਐਦੂੰ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਨਾ, ਜਦੋਂ ਇੰਨੇ ਬਜ਼ੁਰਗਾਂ ਦਾ, ਔਰ ਜਿੱਥੇ ਵੀ ਜਾਂਦੇ ਉੱਥੇ ਹੀ ਮਿਲਦਾ ਆਸ਼ੀਰਵਾਦ, ਹੈ ਨਾ। ਜਦੋਂ ਬੰਦਾ ਆ ਕੇ ਕਹਿੰਦਾ ਵੀ ਮੈਂ ਠੀਕ ਹੋ ਗਿਆ। ਇੱਥੇ ਇੱਕ ਬਜ਼ੁਰਗ ਭੇਜੇ ਸੀਗੇ ਮੈਂ, ਉਹਨਾਂ ਦੀਆਂ ਰਿਪੋਰਟਾਂ ਸੀਗੀਆਂ। ਬਾਪੂ, ਰਿਪੋਰਟਾਂ ਲਿਆ। ਹੁਣ ਇਹਨਾਂ ਦੀ ਹਾਰਟ ਪੰਪਿੰਗ ਵੱਧ ਗਈ। ਦੇਖੋ, ਆ ਜਿਹੜੀ ਹੁਣ ਵਾਲੀ ਰਿਪੋਰਟ ਕਿਹੜੀ ਹੈਗੀ ਆ? ਪਹਿਲੀ ਹੈਗੀ ਨਾ। ਆਹ ਦੇਖੋ, ਇਹ ਤੇ 15 ਤੋਂ 20 ਸੀਗੀ ਇਹਦੀ, ਹਨਾ, ਤੇ ਹੁਣ ਮੇਰਾ ਖਿਆਲ ਆ ਗਈ 25 ਤੋਂ 30। ਕਿੰਨੇ ਮਹੀਨੇ ਹੋ ਗਏ ਬਾਪੂ?
ਹੋ ਗਏ ਜੀ, 16ਵਾਂ ਕਾੜਾ ਹੋ ਗਿਆ ਜੀ, ਐਤਕੀ 16ਵਾਂ। ਹਾਂਜੀ।
ਜਾਣੀ ਕਿ 4 ਮਹੀਨੇ ਦੇ ਵਿੱਚ ਹਾਰਟ ਪੰਪਿੰਗ 15 ਤੋਂ 20 ਤੋਂ ਆਪਾਂ 25 ਤੋਂ 30 ਤੇ ਆ ਗਏ, ਸਮਝ ਲਓ 10% ਫਰਕ ਪੈ ਗਿਆ ਬਾਪੂ ਨੂੰ, ਹਨਾ। ਜਿਵੇਂ ਐਲੋਪੈਥੀ ਇਹ ਦਵਾਈ ਖਾਂਦੇ ਆ ਤਾਂ ਉਹਦੇ 'ਚ ਹਾਰਟ ਪੰਪਿੰਗ ਥੱਲੇ ਹੀ ਜਾਈ ਜਾਂਦੀ ਆ, ਦਵਾਈਆਂ ਵਧੀ ਜਾਂਦੀਆਂ ਨੇ ਇਹਨਾਂ ਦੀਆਂ, ਸਮਝ ਗਏ? 40 ਤੋਂ ਚੱਲਦੇ ਨੇ ਉਹ, 50 ਤੋਂ 30 ਹੋ ਗਈ ਤੇਰੀ, 25 ਹੋ ਗਈ, 20 ਹੋ ਗਈ, 15 ਹੋ ਗਈ, ਜਦੋਂ 10 ਹੋ ਜਾਂਦੀ ਆ ਫਿਰ ਕਹਿ ਦਿੰਦੇ ਲੈ ਜਾਓ ਘਰੇ ਵੀ ਸੇਵਾ ਕਰ ਲਓ। ਉਹ ਚੀਜ਼ ਨੂੰ ਆਪਾਂ ਉੱਤੇ ਲੈ ਕੇ, ਦੇਖੋ, ਉਹ ਕੁਦਰਤ ਲੈ ਗਈ, ਕਿਉਂਕਿ ਆਪਾਂ ਜਿਹੜੀਆਂ ਆਯੁਰਵੈਦਿਕ ਦਵਾਈਆਂ ਦਿੰਦੇ ਹਾਂ, ਕੁਦਰਤ ਨੇ ਪੈਦਾ ਕੀਤੀਆਂ ਨੇ। ਮੈਂ ਉਹੀ ਕਹਿੰਦਾ ਵੀ ਹਰ ਜਿਹੜੀ ਜੜੀ ਬੂਟੀ, ਬੇਲ, ਕੋਈ ਵੀ ਪੌਦਾ ਦੁਨੀਆ ਤੇ ਪੈਦਾ ਹੋਇਆ, ਉਹ ਜਾਂ ਸਾਡੇ ਲਈ ਆ ਜਾਂ ਜਾਨਵਰਾਂ ਲਈ ਆ।
ਉਹਦਾ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਨਾਲ ਸੰਬੰਧ ਹੈਗਾ ਗਾ। ਉਹਦੇ ਵਿੱਚੋਂ ਹੀ ਆਪਾਂ ਲੱਭ ਕੇ ਲੋਕਾਂ ਦਾ ਇਲਾਜ ਕਰਦੇ ਹਾਂ ਔਰ ਲੋਕ ਠੀਕ ਵੀ ਹੋ ਰਹੇ ਹਨ।
ਗੱਲ ਹੈ ਉਹਦਾ ਗਿਆਨ ਹੋਣਾ ਚਾਹੀਦਾ। ਜੇ ਗਿਆਨ ਨਹੀਂ ਹੈ ਤਾਂ ਉਹੀ ਚੀਜ਼ ਖਰਾਬ ਵੀ ਕਰ ਸਕਦੀ ਹੈ। ਜੇ ਕੋਈ ਅਨਾੜੀ ਹੈ ਤਾਂ ਉਸ ਨਾਲ ਉਹ ਖਰਾਬ ਵੀ ਕੰਮ ਕਰ ਸਕਦਾ ਹੈ, ਤੇ ਜਿਹਨੂੰ ਗਿਆਨ ਹੈ ਉਹ ਬਣਾ।
ਗਿਆਨ ਤਾਂ ਮੈਂ ਕਹਿ ਸਕਦਾ ਵੀ ਬਹੁਤ ਨੂੰ ਹੋਊਗਾ। ਬਹੁਤ ਇਹੋ ਜਿਹੇ ਹਕੀਮ ਬੈਠੇ ਨੇ, ਵੈਦ ਬੈਠੇ ਨੇ, ਹੋ ਸਕਦਾ ਉਹਨਾਂ ਨੂੰ ਗਿਆਨ ਹੋਵੇ। ਗਿਆਨ ਦੇ ਨਾਲ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ। ਦੇਖੋ, ਅਗਲਾ ਕਹਿੰਦਾ ਨਾ ਯਾਰ ਸਾਰੇ ਮਿਹਨਤ ਕਰਦੇ ਆ, ਪਰ ਸਫਲ ਕੋਈ ਕੋਈ ਹੁੰਦਾ ਨਾ। ਮਿਹਨਤ ਤਾਂ ਆਪਣੇ ਨਾਲੋਂ ਲੇਬਰ ਵਾਲਾ ਕਰਦਾ ਜ਼ਿਆਦਾ, ਉਹ ਕਰੋੜਪਤੀ ਕਿਉਂ ਨਹੀਂ ਬਣਦਾ? ਪਰ ਉਹਨਾਂ 'ਚੋਂ ਵੀ ਕਈ ਠੇਕੇਦਾਰ ਬਣ ਜਾਂਦੇ ਨੇ, ਹਨਾ, ਉਹ ਕਰੋੜਪਤੀ ਬਣ ਜਾਂਦੇ ਨੇ। ਪਰ ਕਾਰਨ ਕੀ ਆ ਵੀ ਪਰਮਾਤਮਾ ਦੀ ਮਿਹਰ ਚਾਹੀਦੀ ਹੈ। ਜਿੰਨਾ ਚਿਰ ਉਹਦੀ ਮਿਹਰ ਨਹੀਂ ਹੁੰਦੀ, ਬੰਦਾ ਸਫਲ ਨਹੀਂ ਹੋ ਸਕਦਾ। ਦਵਾਈਆਂ ਦੇ ਨਾਲ ਮੈਂ ਕਹਿਣਾ ਵੀ ਦਵਾਈਆਂ ਕੰਮ ਕਰਦੀਆਂ ਨੇ, ਪਰ ਦਵਾਈਆਂ ਦੇ ਨਾਲ ਉਹਦੀ ਮਿਹਰ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਉਹਦੀ ਮਿਹਰ ਨਹੀਂ ਹੋਊਗੀ ਨਾ, ਬੰਦਾ ਠੀਕ ਨਹੀਂ ਹੋ ਸਕਦਾ। ਹੁਣ ਜਿੰਨੇ ਵੀ ਮਰੀਜ਼ ਆਪਣੇ ਕੋਲੇ, 95% ਹਾਰਟ ਦੇ ਮਰੀਜ਼ ਆ। ਔਰ ਪੂਰੇ ਵਰਲਡ ਆਫ ਹਿਸਟਰੀ ਤੁਸੀਂ ਗੂਗਲ 'ਤੇ ਸਰਚ ਕਰਕੇ ਦੇਖੋ ਵੀ ਆਯੁਰਵੈਦਿਕ ਦੇ ਵਿੱਚ ਕਦੇ ਇੰਨੇ ਮਰੀਜ਼ ਠੀਕ ਹੋਏ ਦੇਖੇ ਆ ਹਾਰਟ ਦੇ?
ਕਹਿੰਦੇ ਵੀ ਪੂਰੀ ਦੁਨੀਆ ਦੇ ਵਿੱਚ ਇੰਨੇ ਬੰਦੇ ਨੇ?
ਪੂਰੇ ਵਰਲਡ ਦੇ ਵਿੱਚ ਕਰਕੇ।
ਪੂਰੀ ਵਰਲਡ ਦੇ ਵਿੱਚ।
ਹਾਂ, ਸਰਚ ਕਰਕੇ ਦੇਖ ਲਿਓ ਤੁਸੀਂ, ਮੈਨੂੰ ਦਿਖਾ ਦਿਓ ਵੀ ਆਹ ਦੇਖੋ ਜੀ, ਇੱਥੇ ਆਹ ਕੰਟਰੀ ਦੇ ਵਿੱਚ ਇੰਨੇ ਮਰੀਜ਼ ਆਹ ਠੀਕ ਹੋਏ ਨੇ, ਐਲੋਪੈਥੀ ਨਾਲ ਹੀ ਹੋਏ, ਦਿਖਾ ਦਿਓ।
ਇਹ ਤੁਹਾਡਾ ਚੈਲੰਜ ਬੜਾ ਵੱਡਾ ਹੈ, ਕਿਉਂਕਿ ਇੱਕ ਪਾਸੇ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਇੱਕ ਪਾਸੇ ਉਹ ਸੰਸਥਾਵਾਂ ਨੇ ਜਿਨ੍ਹਾਂ ਦੇ ਅਰਬਾਂ ਦੇ ਜਿਹੜੇ ਮੈਂ ਕਹਿੰਦਾ ਪ੍ਰੋਜੈਕਟਸ ਨੇ, ਅਰਬਾਂ ਦੇ ਦੇਖ ਸਕਦੇ ਹੋ ਵੀ ਉਹਨਾਂ ਦੇ ਹਸਪਤਾਲ ਨੇ, ਅਰਬਾਂ ਦੀਆਂ ਉਹਨਾਂ ਦੀ ਮਸ਼ੀਨਸ ਨੇ ਵਿੱਚ, ਤੇ ਤੁਸੀਂ ਚੈਲੰਜ ਉਹਨਾਂ ਨੂੰ ਕਰ ਰਹੇ ਹੋ।
ਉਹਨਾਂ ਦੇ ਮਰੀਜ਼ ਬੈਠੇ ਇੱਥੇ, ਇਹ ਸਾਰੇ ਬੜੇ ਵੱਡੇ ਹਸਪੀਟਲਾਂ ਦੇ ਮਰੀਜ਼ ਬੈਠੇ ਆ ਨਾ। ਮੰਨ ਲਓ ਪਹਿਲਾਂ ਉਹ 2 ਸਟੰਟ ਪਾਉਂਦੇ ਆ, ਫਿਰ 4 ਪਾਉਂਦੇ ਆ, 6 ਪਾਉਂਦੇ ਆ, 8 ਪਾਉਂਦੇ ਆ, 9 ਪਾਉਂਦੇ ਆ, ਗਿਣਤੀ ਤਾਂ ਘਟਦੀ ਨਹੀਂ। ਮਰੀਜ਼ ਦੀਆਂ ਦਵਾਈਆਂ ਹੀ ਵੱਧ ਰਹੀਆਂ ਨੇ ਨਾ। ਠੀਕ ਤਾਂ ਮਰੀਜ਼ ਹੋ ਹੀ ਨਹੀਂ ਰਿਹਾ, ਉਹਨੂੰ ਸਾਹ ਤਾਂ ਫਿਰ ਵੀ ਚੜ੍ਹੀ ਜਾਂਦਾ। ਸਰਜਰੀ ਕਰਾ ਕੇ ਵੀ ਮਰੀਜ਼ ਇੱਥੇ ਬੈਠਾ, ਸਾਹ ਉਹਨੂੰ ਫੇਰ ਚੜ੍ਹੀ ਜਾਂਦਾ। ਜਿੰਨਾ ਚਿਰ ਉਹਦਾ ਆਪਾਂ ਡਾਈਟ ਚਾਰਟ ਨਹੀਂ ਬਦਲਦੇ। ਹੁਣ ਇੱਥੇ ਕੁਛ ਬੰਦੇ ਹੋਣਗੇ ਜਿਨ੍ਹਾਂ ਦੀ ਦਵਾਈ ਘੱਟ ਗਈ ਹੋਣਗੇ, ਉਹ ਐਲੋਪੈਥੀ ਦਵਾਈ ਲੈਣਾ ਬਾਪੂ ਹੁਣ ਤੋਂ?
ਹਾਂਜੀ, ਤੁਸੀਂ ਹਾਂ, ਨਹੀਂ, ਹਜੇ ਨਹੀਂ ਬੰਦ।
ਐਲੋਪੈਥੀ ਦਵਾਈ ਘੱਟ ਬੰਦ ਕਰਤੀ? ਜਿਹੜੀ ਹਾਰਟ ਦੀ ਜਿਹੜੀ ਐਲੋਪੈਥੀ ਦਵਾਈ ਲੈਂਦਾ ਸੀ, ਹੁਣ ਘਟਾਈ ਆ
ਹਾਂਜੀ ਹਾਂਜੀ, ਬਹੁਤ ਘਟਾਈ ਹੋਈ ਹੈ ਜੀ ਹੁਣ ਤਾਂ।
ਕੁਛ?
ਹੁਣ ਤਾਂ ਬਹੁਤ ਘਟਾਈ ਹੋਈ ਹੈ, ਕਿਤੇ ਚਾਰ ਚਾਰ ਗੋਲੀਆਂ ਤੋਂ ਇੱਕ ਗੋਲੀ ਤੇ ਆ ਗਏ ਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ?
ਨਹੀਂ, ਸਾਨੂੰ ਅੱਜ ਛੇਵਾਂ ਛੇ ਵਾਰੀ ਆ ਰਹੇ ਅੱਜ।
ਛੇਵਾਂ ਹੋ ਗਿਆ, 3 ਮਹੀਨੇ ਹੋ ਗਏ।
ਹਾਂ ਜੀ।
ਤੁਹਾਡੀ ਬਾਪੂ ਕਿੰਨੇ ਮਹੀਨੇ ਹੋ ਗਏ ਦਵਾਈ ਲੈਂਦੇ ਨੂੰ?
ਮੈਨੂੰ ਆਹ ਛੇਵੀਂ ਵਾਰੀ ਹੈ ਜੀ।
ਛੇਵੀਂ ਵਾਰੀ। ਬਾਪੂ, ਤੁਹਾਨੂੰ ਕਿੰਨੇ ਹੋਇਆ?
ਮੈਂ ਵੀ ਛੇਵੀਂ ਵਾਰੀ ਆਇਆ ਭਾਜੀ ਅੱਜ।
ਛੇਵੀਂ ਵਾਰੀ।
ਹਾਂਜੀ, ਮੈਂ ਹਾਂ, ਨਹੀਂ ਨਹੀਂ, ਮੈਂ ਉਹ ਬੰਦ ਹੀ ਕਰਤੀ।
ਅੰਗਰੇਜ਼ੀ ਦਵਾਈ ਹਲੇ ਘਟਾਈ ਤਾਂ ਨਹੀਂ?
ਮੈਂ ਗੋਡਿਆਂ ਜੀ ਬਿਲਕੁਲ ਹੀ ਗੋਡਾ ਮੈਂ ਬੰਦ ਹੀ ਕਰਤੀ। ਮੈਂ ਠੀਕ ਹੈ, ਮੈਂ ਠੀਕ ਹਾਂ ਬਿਲਕੁਲ। ਉਹਦੇ ਨਾਲ ਕਾਹਤੋਂ ਐਵੇਂ ਖਾਈ ਜਾਣੀਆਂ। ਹਾਂਜੀ ਹਾਂਜੀ।
ਹਾਂ, ਘਟਾ ਦਿਓ, ਇੱਕ ਦਿਨ ਛੱਡ ਕੇ ਲੈ ਲਿਆ ਕਰੋ। ਤੁਹਾਡੀ ਅੱਛਾ, ਤੁਸੀਂ ਦੂਜੀ ਵਾਰ?
ਦੂਜੀ ਵਾਰ ਆਇਆ। ਦੂਜੀ ਵਾਰ ਆਇਆ।
ਹੁਣ ਜਿਹੜੇ 6-6 ਮਹੀਨੇ ਦੇ ਮਰੀਜ਼ ਹੁੰਦੇ ਆ ਨਾ, ਉਹਨਾਂ ਦੀ ਦਵਾਈ ਘਟ ਜਾਂਦੀ ਹੈ। ਆਪਣੇ ਇਹ ਤਾਂ ਹੈਗਾ ਨਾ ਵੀ 8-9 ਮਹੀਨੇ ਬਾਅਦ ਇੱਕ ਵਾਰੀ ਮਰੀਜ਼ ਦੀ ਦਵਾਈ ਘਟ ਜਾਂਦੀ ਹੈ। ਭਾਜੀ, ਦੁਨੀਆ ਦੇ ਕਿਸੇ ਵੀ ਕੰਟਰੀ ਦੇ ਵਿੱਚ ਜਿਹੜੇ ਮਰਜ਼ੀ ਤੁਸੀਂ ਇਹਨਾਂ ਦੀ ਹਾਰਟ ਪੰਪਿੰਗ ਵਧਾ ਕੇ ਦਿਖਾ ਦਿਓ, ਜਿਹੜੇ ਮਰਜ਼ੀ ਹਸਪੀਟਲ 'ਚ ਲੈ ਜਾਓ, ਜਿਹਦੀ 10 ਤੋਂ 12, ਜਿਨ੍ਹਾਂ ਨੇ ਕੁਰੂਕਸ਼ੇਤਰ ਆਪਾਂ ਨੂੰ ਹਸਪੀਟਲ ਬਣਾ ਕੇ ਦਿੱਤਾ, ਉਹ ਬੰਦੇ ਕਰੋੜਾਪਤੀ ਆ, ਠੀਕ ਹੈ ਨਾ? ਉਹਨਾਂ ਦੀ ਈ ਰਿਕਸ਼ਾ ਦੀ ਏਜੰਸੀਆਂ ਨੇ, ਲਖਵਿੰਦਰ ਭਾਜੀ ਖੰਨੇ ਤੋਂ ਨੇ, ਰਹਿੰਦੇ ਹਰਿਆਣੇ 'ਚ ਨੇ, ਪਹੇਵੇ ਏਜੰਸੀ ਉਹਨਾਂ ਦੀ, ਕੁਰੂਕਸ਼ੇਤਰ ਏਜੰਸੀ ਆ। ਇੰਜੀਨੀਅਰ ਬੰਦਾ 10 ਕੰਟਰੀਆਂ ਦੇ ਵਿੱਚ ਘੁੰਮ ਕੇ ਆਇਆ, ਕੰਮ ਕਰਕੇ ਆਇਆ। ਭਾਜੀ ਦੀ 62-65 ਸਾਲ ਦੀ ਉਮਰ ਹੈ, ਪੜ੍ਹਿਆ ਲਿਖਿਆ ਪਰਸਨ ਆ। ਉਹਨੂੰ ਜਦੋਂ ਸਾਰੇ ਪਾਸੇ ਜਵਾਬ ਮਿਲ ਗਿਆ ਭੈਣ ਜੀ ਨੂੰ, ਫਿਰ ਆਪਣੇ ਕੋਲੇ ਆਇਆ ਤੇ ਅੱਜ ਭੈਣ ਜੀ ਚੰਗੇ ਭਲੇ ਬੈਠੇ ਆ। ਸਮਝ ਗਏ? ਜਿਹੜਾ ਕਰੋੜਾਪਤੀ ਬੰਦਾ, ਉਹ ਕਿੱਥੇ ਨਹੀਂ ਸੀ ਇਲਾਜ ਕਰਾ ਸਕਦਾ।
ਗੱਲ ਹੈ, ਚਾਹੁੰਦੇ ਤਾਂ ਆਪਣਾ ਹੀ ਵੱਡਾ ਹਸਪਤਾਲ ਖੜਾ ਕਰ ਸਕਦੇ ਸੀ ਜਾਂ ਕਿਸੇ ਕੰਪਨੀ ਨਾਲ ਟਾਈ ਅਪ ਕਰ ਸਕਦੇ ਸੀ।
ਉਹਨਾਂ ਦੀ ਬੇਟੀ ਬਾਹਰ ਬੈਠੀ ਆ ਅਮਰੀਕਾ 'ਚ, ਵੈਲ ਸੈਟਲ ਆ, ਸਮਝ ਗਏ? ਜਾਣੀ ਕਿ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਨਹੀਂ, ਕਰੋੜਾਪਤੀ ਛੱਡੋ, ਅਰਬਾਪਤੀਆਂ ਦੀ ਗਿਣਤੀ 'ਚ ਆਉਂਦਾ ਬੰਦਾ ਯਾਰ। ਪਰ ਜਦੋਂ ਉਹਨੂੰ ਸਾਰੇ ਪਾਸੇ ਜਵਾਬ ਮਿਲ ਗਿਆ, ਫਿਰ ਉਹ ਆਪਣੇ ਕੋਲੇ ਆਇਆ। ਫਿਰ ਉਹਨਾਂ ਨੇ ਸਾਨੂੰ ਕੁਰੂਕਸ਼ੇਤਰ ਲੈ ਕੇ ਗਏ, ਹਸਪੀਟਲ ਬਣਾ ਕੇ ਦਿੱਤਾ। ਅੱਜ ਵੀ ਮਹੀਨੇ 2 ਮਹੀਨੇ ਬਾਅਦ ਉੱਥੇ ਆਉਂਦੇ ਆ। ਹਾਰਟ ਪੰਪਿੰਗ ਨਹੀਂ ਵਧਾ ਸਕਦੇ, ਬਲੋਕੇਜ ਦਾ ਹੱਲ ਨਹੀਂ ਕਰ ਸਕਦੇ, ਨਾੜਾਂ ਕੱਟ ਸਕਦੇ ਆ ਇਹ। ਜੇ ਤੁਸੀਂ ਸਰਜਰੀ ਕਰਾ ਕੇ ਬਲੋਕੇਜ ਫੇਰ ਹੋ ਰਹੀ ਹੈ, ਦੱਸੋ ਕੀ ਹੱਲ ਆ ਉਹਦਾ?
ਗੱਲ ਹੈ ਨਾ, ਸਿਹਤ ਹੈ ਤਾਂ ਸਭ ਕੁਝ ਹੈ। ਤੁਸੀਂ ਕਿਹਾ ਇੱਕ ਬੰਦਾ ਅਰਬਾਪਤੀ ਹੈ, ਪਰ ਉਹ ਹਰ ਪਾਸੇ ਜਾ ਆਇਆ, ਪੈਸਾ ਉਹਦੇ ਕੋਲ ਸੀ, ਪਰ ਸਿਹਤ ਨਹੀਂ ਉਹ ਆਪਣੀ ਖਰੀਦ ਪਾਇਆ।
ਸਿਹਤ ਨਹੀਂ ਖਰੀਦ ਪਾਇਆ। ਪਰ ਹੁਣ ਭੈਣ ਜੀ ਜਦੋਂ ਆਉਂਦੇ ਆ, ਐਂ ਲੱਗਦੇ ਹੁੰਦੇ ਜਿਵੇਂ ਕਿਸੇ ਮੈਰਿਜ ਪੈਲੇਸ 'ਚ ਆਏ ਹੋਏ ਆ।
ਖੁਸ਼ੀ ਇੰਨੀ ਹੁੰਦੀ।
ਖੁਸ਼ੀ ਇੰਨੀ ਹੁੰਦੀ। ਪੁਰਾਣੀਆਂ ਵੀਡੀਓ ਪਈਆਂ ਨੇ ਭਾਜੀ। ਜਦੋਂ ਦੋ ਬੰਦਿਆਂ ਨੇ ਰਹਿਣਾ, ਜਦੋਂ ਉਹਦੇ 'ਚ ਇੱਕ ਮੰਜੇ ਤੇ ਹੀ ਪਿਆ ਹੈਗਾ, ਤੇ ਕਿਵੇਂ ਲੱਗਦਾ ਹੋਊਗਾ? ਕੁੜੀ ਅਮਰੀਕਾ ਬੈਠੀ ਆ, ਸਮਝ ਗਏ ਨਾ? ਹੁਣ ਉਹ ਫੇਰ ਰੋਟੀ ਪਾਣੀ ਦੁਬਾਰਾ ਬਣਾਉਣ ਲੱਗ ਗਏ, ਕੱਪੜੇ ਲੀੜੇ ਧੋਣ ਲੱਗ ਗਏ। ਜਿੱਥੇ ਵੀ ਜਾਂਦੇ ਆ ਭਾਜੀ ਨਾਲ ਇਕੱਠੇ ਹੀ ਜਾਂਦੇ ਆ, ਕਿਉਂਕਿ ਹੈ ਹੀ ਘਰ 'ਚ ਦੋ ਜਣੇ ਆ ਉਹ। ਇਹ ਆ ਵੀ ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਠੀਕ ਕਰਦੇ ਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਯਾਰ ਇਹ ਪ੍ਰਮਾਤਮਾ ਦੀ ਕਿਰਪਾ ਹੀ ਆ ਵੀ ਜਿਹੜੀ ਠੀਕ ਕਰਦੀ ਆ। ਆਯੁਰਵੈਦਿਕ ਕੁਦਰਤੀ ਜੜੀ ਬੂਟੀਆਂ ਨੇ, ਪ੍ਰਮਾਤਮਾ ਦੀਆਂ ਹੀ ਪੈਦਾ ਕੀਤੀਆਂ ਹੋਈਆਂ ਨੇ, ਜਿਹੜੀਆਂ ਇਹਨਾਂ ਨੂੰ ਠੀਕ ਕਰਦੀਆਂ ਨੇ। ਅਸੀਂ ਇਹਨਾਂ ਨੂੰ